ਓਕੇ।
ਆਹ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ। ਆ ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ।
ਹੂੰ ਹੂੰ ਚਲੋ ਠੀਕ ਆ, ਠੀਕ ਆ।
ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕਾਂਗੇ। ਇਹ ਇਹ ਮਾਰਤਾ ਉਹ ਤੇਰੀ ਭੈਣ ਦੇ ਲੰਨ, ਓਏ ਮਾਰਤਾ ਓਏ ਉਹ ਤੇਰੀ।
ਉਹ ਪਲਟ ਗਿਆ, ਉਹ ਪਲਟ ਗਿਆ ਓਏ, ਉਹ ਮੁੰਡਾ ਮਾਰਤਾ ਓਏ, ਉਹ ਮੇਰਾ ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਇਹ ਵੱਡੀ ਦੁਖਦਾਈ ਖਬਰ ਨੈਸ਼ਨਲ ਹਾਈਵੇ ਤੋਂ ਆ ਰਹੀ ਹੈ, ਜਿੱਥੇ ਓਵਰਬ੍ਰਿਜ ਤੇ ਨਸ਼ੇ ਦੀ ਹਾਲਤ 'ਚ ਟਰੱਕ ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ ਹੈ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਬਰਨਾਲਾ ਦੇ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਓਵਰਬ੍ਰਿਜ ਦੇ ਉੱਤੇ ਨਸ਼ੇ ਦੇ ਵਿੱਚ ਧੁੱਤ ਇੱਕ ਟਰੱਕ ਡਰਾਈਵਰ ਪਿਛਲੇ ਦਸ ਕਿਲੋਮੀਟਰ ਤੋਂ ਹੀ ਗਲਤ ਦਿਸ਼ਾ ਦੇ ਵਿੱਚ ਗੱਡੀ ਚਲਾ ਰਿਹਾ ਸੀ। ਓਵਰ ਸਪੀਡ ਹੋਣ ਕਾਰਨ ਇਸਨੇ ਇੱਕ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਹਾਦਸਾ ਇੰਨਾ ਭਿਆਨਕ ਸੀ ਕਿ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਮ੍ਰਿਤਕ ਮੋਟਰਸਾਈਕਲ ਚਾਲਕ ਦੀ ਡੈੱਡ ਬੋਡੀ ਟਰੱਕ ਦੇ ਨੀਚੋਂ ਕੱਢੀ ਹੈ। ਮ੍ਰਿਤਕ ਦੀ ਪਹਿਚਾਣ ਬਰਨਾਲਾ ਦੇ ਪਿੰਡ ਭੱਠਲ ਦੇ ਮਨਪ੍ਰੀਤ ਸਿੰਘ ਵਜੋਂ ਹੋਈ ਹੈ। ਘਟਨਾ ਦਾ ਲਾਈਵ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਮੋਟਰਸਾਈਕਲ ਦੇ ਉੱਤੇ ਟਰੱਕ ਗਿਰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਵੀ ਦੇਖੋ ਕਿੰਨਾ ਭਿਆਨਕ ਮੰਜ਼ਰ ਸੀ ਇਹ।
ਇਹ ਜਿਹੜਾ ਟਰੱਕ ਹੈ ਪੀ ਬੀ ਉੱਨੀ ਐਚ ਨੱਬੇ ਉੱਨੀ, ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹ ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹਦੇ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਕਿੱਥੇ ਦੀ ਘਟਨਾ ਹੋਈ ਹੈ ਸਰ ਤੇ ਕਿੰਨੇ ਜਣੇ ਅਜੇ ਇਹ 'ਚ ਡੈਥ ਹੋਈ ਹੈ?
ਇੱਕ ਬੰਦਾ ਦਿਖ ਰਿਹਾ, ਬਾਕੀ ਉਹ ਟਰੱਕ ਖੜ੍ਹਾ ਕਰੇ ਤਾਂ ਪਤਾ ਲੱਗੇਗਾ ਵੀ ਕੀ ਹੈ। ਬੰਦਾ ਇੱਕੋ ਦਿਖ ਰਿਹਾ ਮੋਟਰਸਾਈਕਲ 'ਤੇ, ਇਹ ਨਹੀਂ ਪਤਾ ਹੋ ਸਕਦਾ ਵੱਧ ਵੀ ਹੋ ਸਕਦਾ, ਦੋ ਵੀ ਹੋ ਸਕਦੇ। ਇਹ ਹੁਣ ਟਰੱਕ ਖੜ੍ਹਾ ਕਰਨ ਤੋਂ ਬਾਅਦ ਹੀ ਜਿਹੜਾ ਪਤਾ ਲੱਗੂਗਾ ਵੀ ਇਹਦੇ ਬੰਦੇ ਕਿੰਨੇ ਬੰਦੇ ਦੀ ਡੈਥ ਹੋਈ। ਠੀਕ।
ਓਕੇ। ਆਹ ਦੇਖ ਲਓ ਜੀ, ਟਰੱਕ ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ। ਆ ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ।
ਹੂੰ ਹੂੰ ਚਲੋ ਠੀਕ ਆ, ਠੀਕ ਆ।
ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕਾਂਗੇ। ਇਹ ਇਹ ਮਾਰਤਾ ਉਹ ਤੇਰੀ ਭੈਣ ਦੇ ਲੰਨ, ਓਏ ਮਾਰਤਾ ਓਏ ਉਹ ਤੇਰੀ।
ਉਹ ਪਲਟ ਗਿਆ, ਉਹ ਪਲਟ ਗਿਆ ਓਏ, ਉਹ ਮੁੰਡਾ ਮਾਰਤਾ ਓਏ, ਉਹ ਮੇਰਾ ਉਹ ਮੁੰਡਾ ਮਾਰਤਾ ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ।
ਇਹ ਵੱਡੀ ਦੁਖਦਾਈ ਖਬਰ ਨੈਸ਼ਨਲ ਹਾਈਵੇ ਤੋਂ ਆ ਰਹੀ ਹੈ, ਜਿੱਥੇ ਓਵਰਬ੍ਰਿਜ ਤੇ ਨਸ਼ੇ ਦੀ ਹਾਲਤ 'ਚ ਟਰੱਕ ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ ਹੈ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਬਰਨਾਲਾ ਦੇ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਓਵਰਬ੍ਰਿਜ ਦੇ ਉੱਤੇ ਨਸ਼ੇ ਦੇ ਵਿੱਚ ਧੁੱਤ ਇੱਕ ਟਰੱਕ ਡਰਾਈਵਰ ਪਿਛਲੇ ਦਸ ਕਿਲੋਮੀਟਰ ਤੋਂ ਹੀ ਗਲਤ ਦਿਸ਼ਾ ਦੇ ਵਿੱਚ ਗੱਡੀ ਚਲਾ ਰਿਹਾ ਸੀ। ਓਵਰ ਸਪੀਡ ਹੋਣ ਕਾਰਨ ਇਸਨੇ ਇੱਕ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਹਾਦਸਾ ਇੰਨਾ ਭਿਆਨਕ ਸੀ ਕਿ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਮ੍ਰਿਤਕ ਮੋਟਰਸਾਈਕਲ ਚਾਲਕ ਦੀ ਡੈੱਡ ਬੋਡੀ ਟਰੱਕ ਦੇ ਨੀਚੋਂ ਕੱਢੀ ਹੈ। ਮ੍ਰਿਤਕ ਦੀ ਪਹਿਚਾਣ ਬਰਨਾਲਾ ਦੇ ਪਿੰਡ ਭੱਠਲ ਦੇ ਮਨਪ੍ਰੀਤ ਸਿੰਘ ਵਜੋਂ ਹੋਈ ਹੈ। ਘਟਨਾ ਦਾ ਲਾਈਵ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਮੋਟਰਸਾਈਕਲ ਦੇ ਉੱਤੇ ਟਰੱਕ ਗਿਰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਵੀ ਦੇਖੋ ਕਿੰਨਾ ਭਿਆਨਕ ਮੰਜ਼ਰ ਸੀ ਇਹ।
ਇਹ ਜਿਹੜਾ ਟਰੱਕ ਹੈ ਪੀ ਬੀ ਉੱਨੀ ਐਚ ਨੱਬੇ ਉੱਨੀ, ਇਹ ਬਾਰਾਂ ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ।
ਇਹ ਇਹਨੇ ਇੱਕ ਮੋਟਰਸਾਇਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਕਿੱਥੇ ਦੀ ਘਟਨਾ ਹੋਈ ਹੈ ਸਰ ਤੇ ਕਿੰਨੇ ਜਣੇ ਅਜੇ ਇਹ 'ਚ ਡੈਥ ਹੋਈ ਹੈ?
ਇੱਕ ਬੰਦਾ ਦਿਖ ਰਿਹਾ, ਬਾਕੀ ਟਰੱਕ ਖੜਾ ਕਰੇ ਤਾਂ ਪਤਾ ਲੱਗੇਗਾ ਵੀ ਕੀ ਹੈ। ਬੰਦਾ ਇੱਕੋ ਦਿਖ ਰਿਹਾ ਮੋਟਰਸਾਈਕਲ 'ਤੇ, ਇਹ ਨਹੀਂ ਪਤਾ ਹੋ ਸਕਦਾ ਵੱਧ ਵੀ ਹੋ ਸਕਦਾ, ਦੋ ਵੀ ਹੋ ਸਕਦੇ। ਇਹ ਹੁਣ ਟਰੱਕ ਖੜਾ ਕਰਨ ਤੋਂ ਬਾਅਦ ਹੀ ਜਿਹੜਾ ਪਤਾ ਲੱਗੂਗਾ ਵੀ ਇਹਦੇ ਬੰਦੇ ਕਿੰਨੇ ਬੰਦੇ ਦੀ ਡੈਥ ਹੋਈ। ਠੀਕ।